ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ। ਸੋ ਇਹ ਗੀਤ ਉਹਨਾਂ ਵਾਸਤੇ ਹੈ ਜਿਹੜੇ ਫੋਰਨ ਕੰਟਰੀਆਂ 'ਚ ਰਹਿੰਦੇ ਆ, ਲਾਈਵ ਚੱਲ ਰਿਹਾ ਪ੍ਰੋਗਰਾਮ, ਜਾਂ ਜਿਹੜੇ ਉੱਥੋਂ ਆਏ ਆ। ਸੋ ਜਿਹੜੇ ਫੋਰਨ ਕੰਟਰੀਆਂ ਚੋਂ ਇਸ ਵੇਲੇ ਯੂ ਐਸ ਏ ਤੋਂ, ਕਨੇਡਾ ਵਾਲੇ, ਹੋਰ ਬਹੁਤ ਸਾਰੀਆਂ ਕੰਟਰੀਆਂ ਤੁਸੀਂ ਆਏ ਹੋ ਵਿਆਹ 'ਚ ਇਨਵਾਈਟ ਹੋਣ ਵਾਸਤੇ, ਇਨਵਾਈਟ ਕੀਤਾ ਤੁਹਾਨੂੰ ਇਹਨਾਂ ਨੇ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੀ ਆ। ਜਦੋਂ ਪੁੱਤ ਨੂੰ ਬਾਹਰ ਭੇਜ ਕੇ ਮਾਂ ਕੀ ਕਹਿੰਦੀ ਹੈ? ਕਹਿੰਦੀ ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾਂ। ਕਿਉਂਕਿ ਪਹਿਲਾਂ ਤਾਂ ਮਾਂ ਸੁੱਖਾਂ ਸੁੱਖਦੀ ਹੈ ਮੇਰੇ ਬੱਚਾ ਹੋ ਜੇ, ਫੇਰ ਸੁੱਖਾਂ ਸੁੱਖਦੀ ਹੈ ਇਹ ਪੜ੍ਹ ਜੇ, ਫੇਰ ਸੁੱਖਾਂ ਸੁੱਖਦੀ ਹੈ ਵੀ ਇਹ ਅਫਸਰ ਲੱਗ ਜੇ ਜਾਂ ਬਾਹਰ ਚਲਿਆ ਜਾਵੇ। ਮਾਂ ਨੇ ਆਪਦੀ ਕਦੇ ਕੋਈ ਸੁੱਖਣਾ ਨਹੀਂ ਸੁੱਖੀ। ਸੋ ਪੇਸ਼ ਕਰਨ ਲੱਗੇ ਹਾਂ, ਸਾਡੀਆਂ ਭੈਣਾਂ ਵੱਲੋਂ ਸਪੈਸ਼ਲ ਫਰਮਾਇਸ਼ ਹੈ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਕਈ ਸਾਲ ਹੋ ਗਏ ਤੇਰੇ ਹੋਏ ਨਾ ਦੀਦਾਰ ਵੇ, ਸਾਲ ਜਾ ਛਮਾਹੀ ਪੁੱਤ ਪਿੰਡ ਗੇੜਾ ਮਾਰ ਵੇ। ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ, ਬਿਜੀ ਲਾਈਫ ਵਿੱਚੋਂ ਟਾਈਮ ਕੱਢਣਾ ਏ ਪੈਂਦਾ। ਤੂੰ ਹੀ ਦੱਸ ਤੇਰੇ ਬਿਨਾਂ ਕਿੰਜ ਸਾਰਨਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰਨਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰਨਾ।
ਵਾਹ ਜੀ ਵਾਹ, ਜਿਉਂਦਾ ਰਹਿ ਜੱਗਿਆ।
ਪੱਥਰ ਬਣਾ ਕੇ ਜਿਹੜਾ ਭੇਜਿਆ ਸੀ ਤੈਨੂੰ, ਜਿੱਥੇ ਤੇਰਾ ਆਪਣਾ ਨਾ ਕੋਈ ਵੇ। ਪੱਥਰ ਬਣਾ ਕੇ ਜਿਹੜਾ ਭੇਜਿਆ ਸੀ ਤੈਨੂੰ, ਜਿੱਥੇ ਤੇਰਾ ਆਪਣਾ ਨਾ ਕੋਈ ਵੇ। ਸੁਬਾਹ ਸ਼ਾਮੀਂ ਜਦੋਂ ਤਵੇ ਉੱਤੇ ਰੋਟੀ ਪਾਵਾਂ, ਮੇਰੇ ਢਿੱਡ ਵਿੱਚ ਫਿਰ ਜਾਂਦੀ ਡੋਈ ਵੇ। ਸੁਬਾਹ ਸ਼ਾਮੀਂ ਜਦੋਂ ਤਵੇ ਉੱਤੇ ਰੋਟੀ ਪਾਵਾਂ, ਮੇਰੇ ਢਿੱਡ ਵਿੱਚ ਫਿਰ ਜਾਂਦੀ ਡੋਈ ਵੇ। ਦਿਨ ਢਲੇ ਪੰਛੀ ਵੀ ਘਰਾਂ ਨੂੰ ਮੁੜ ਆਉਂਦੇ, ਦਿਨ ਢਲੇ ਪੰਛੀ ਵੀ ਘਰਾਂ।
ਮੁੜ ਆਉਂਦੇ, ਤੂੰ ਵੀ ਕਦੇ ਆ ਜਾ ਵੇ ਸੀਨਾ ਠਾਰ ਲਾ।
ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ। ਵਾਹ ਜੀ ਵਾਹ।
ਤਿਉਹਾਰਾਂ ਵਾਲੇ ਦਿਨ ਨਾਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਯਾਦ ਤੇਰੀ ਬੜਾ ਹੀ ਸਤਾਉਂਦੀ ਵੇ। ਤਿਉਹਾਰਾਂ ਵਾਲੇ ਦਿਨ ਨਾਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਯਾਦ ਤੇਰੀ ਬੜਾ ਹੀ ਸਤਾਉਂਦੀ। ਕਹਿੰਦੀ ਆ, ਜਿਵੇਂ ਸਾਡੇ ਪਿੰਡਾਂ ਜੀ ਅੱਜ ਵਿਆਹ 'ਚ ਸ਼ਾਮਲ ਨਹੀਂ ਹੋ ਸਕੇ, ਕਹਿੰਦੇ ਤਿਉਹਾਰਾਂ ਵਾਲੇ ਦਿਨ ਨਾਲੇ ਵਿਆਹਾਂ ਸ਼ਾਦੀਆਂ ਦੇ ਵਿੱਚ ਯਾਦ ਤੇਰੀ ਬੜਾ ਹੀ ਸਤਾਉਂਦੀ ਵੇ। ਰੱਖੜੀ ਦੇ ਦਿਨ ਭੈਣ ਭਰ ਲੈਂਦੀ ਅੱਖਾਂ, ਫਿਰ ਮਾਂ ਤੇਰੀ ਗਲ ਨਾਲ ਲਾਉਂਦੀ ਵੇ। ਬਾਪੂ ਜੀ ਵੀ ਤੇਰਾ ਕਦੇ ਭਾਵੁਕ ਜਿਹਾ ਹੋ ਜੇ, ਕਹਿੰਦਾ ਉੱਡਦਾ ਜਹਾਜ਼ ਵਿਹੜੇ ਵਿੱਚ ਤਾਰ ਲਾ। ਪੇਸ਼ ਕਰਨ ਲੱਗਿਆ। ਹਾਂਜੀ।
ਵਾਹ ਜੀ ਵਾਹ।
ਵਿਆਹ ਸ਼ਾਦੀਆਂ ਦੇ ਤਿਉਹਾਰਾਂ ਵਾਲੇ ਦਿਨ ਹਾਏ ਯਾਦ ਤੇਰੀ ਬੜਾ ਹੀ ਸਤਾਉਂਦੀ ਵੇ। ਯਾਦ ਤੇਰੀ
ਤੇ ਵਿਆਹ ਸ਼ਾਦੀਆਂ ਦੇ ਵਿੱਚ ਸਾਨੂੰ ਯਾਦ ਤੇਰੀ ਬੜਾ ਹੀ ਸਤਾਉਂਦੀ ਵੇ।
ਰੱਖੜੀ ਦੇ ਦਿਨ ਭੈਣ ਭਰ ਲੈਂਦੀ ਅੱਖਾਂ, ਫਿਰ ਮਾਂ ਤੇਰੀ ਗਲ ਨਾਲ ਲਾਉਂਦੀ ਵੇ। ਰੱਖੜੀ ਦੇ ਦਿਨ ਭੈਣ ਭਰ ਲੈਂਦੀ ਅੱਖਾਂ, ਫਿਰ ਮਾਂ ਤੇਰੀ ਗਲ ਨਾਲ ਲਾਉਂਦੀ ਵੇ। ਬਾਪੂ ਜੀ ਵੀ ਤੇਰਾ ਕਦੇ ਭਾਵੁਕ ਜਿਹਾ ਹੋ ਜਾਏ, ਬਾਪੂ ਜੀ ਵੀ ਤੇਰਾ ਕਦੇ ਭਾਵੁਕ ਜਿਹਾ ਹੋ ਜੇ, ਕਹੇ ਉੱਡਦਾ ਜਹਾਜ਼ ਬੇੜੇ ਵਿੱਚ ਤਾਰ ਲਾ।
ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ।
ਤੇਰੇ ਵੇ ਵਿਜੋਗ ਵਿੱਚ ਮਾਂ ਮੁੱਕ ਚੱਲੀ, ਦਿਲ ਜੀਤ ਗਏ ਤੂੰ ਆਖਰੀ ਨੇ ਸਾਹ ਵੇ। ਤੇਰੇ ਵੇ ਵਿਜੋਗ ਵਿੱਚ ਮਾਂ ਮੁੱਕ ਚੱਲੀ, ਦਿਲ ਜੀਤ ਗਏ ਤੂੰ ਆਖਰੀ ਨੇ ਸਾਹ ਵੇ। ਨਾਜਰ ਸੰਘੇੜੇ ਕੋਲ ਫੋਨ ਮੈਂ ਲਵਾਇਆ, ਆ ਕੇ ਮੂੰਹ ਵਿੱਚ ਪਾਣੀ ਮੇਰੇ ਪਾਵੇ। ਨਾਜਰ ਸੰਘੇੜੇ ਕੋਲ ਫੋਨ ਮੈਂ ਲਵਾਇਆ, ਆ ਕੇ ਮੂੰਹ ਵਿੱਚ ਪਾਣੀ ਮੇਰੇ ਪਾਵੇ। ਧੰਨਵਾਦ ਪੈਸਿਆਂ 'ਚ ਖੇਡਣੇ ਤੂੰ ਲਾਤਾ, ਧੰਨਵਾਦ ਪੈਸਿਆਂ 'ਚ ਖੇਡਣੇ ਤੂੰ ਲਾਤਾ, ਛੇਤੀ।
ਛੇਤੀ ਆ ਜਾ ਤੇ ਜਿੰਦ ਵਾਰ ਲਾ।
ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ ਮਾਰ ਲਾ। ਨਿਆਈਂ ਵਾਲੇ ਖੇਤ ਵਾਂਗੂ ਹੋਵੇ ਜੇ ਕਨੇਡਾ, ਤੈਨੂੰ ਕੋਠੇ ਤੇ ਖਲੋ ਕੇ ਪੁੱਤ ਬਾਜ
ਬਾਜ ਮਾਰ ਲਾ।
ਬਾਜ ਮਾਰ।
ਸੋ ਮੇਰੀ।